ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ, ਨੀ ਯੋਗਾ ਯੋਗਾ ਕਰਦੀ ਕੁੜੀਏ, ਨੀ ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ? ਨੀ ਲਮਕ ਲਮਕ ਕੇ ਪਾਈਪਾਂ ਤੋਂ ਹੈ ਤੂੰ ਤੜਾਲੀ ਕੂਣੀ, ਕੱਦ ਤੇਰਾ ਵਧਿਆ ਹੀ ਨਹੀਂ, ਤੂੰ ਬੌਣੀ ਦੀ ਬੌਣੀ, ਕੱਦ ਤੇਰਾ ਵਧਿਆ ਹੀ ਨਹੀਂ,
ਤੂੰ ਬੌਣੀ ਦੀ ਬੌਣੀ, ਕੱਦ ਤੇਰਾ ਵਧਿਆ ਹੀ ਨਹੀਂ।
ਬਾਕੀ ਮੇਨ ਗੱਲ ਇਹ ਹੈ ਜੀ, ਤੁਸੀਂ ਰੋਜ਼ਾਨਾ ਸਪੋਕਸਮੈਨ ਤੇ ਇਸ ਮੈਡਮ ਨੂੰ ਪੱਕਾ ਦੇਖਿਆ ਹੋਣਾ, ਕਿਉਂਕਿ ਕੋਈ ਕਲਾਕਾਰ ਨਹੀਂ ਛੱਡਿਆ। ਗਿੱਪੀ ਗਰੇਵਾਲ, ਦਲਜੀਤ ਦੋਸਾਂਝ, ਬਾਕੀ ਹੋਰ ਵੀ ਗੁਰਨਾਮ ਭੁੱਲਰ ਵਰਗੇ ਲੇਟੈਸਟ ਇੰਟਰਵਿਊ ਆਈ ਹੈ, ਪਰ ਅਸੀਂ ਕਦੇ ਸੋਚਿਆ ਨਹੀਂ ਸੀ ਵੀ ਸਾਡੀ ਵੀ ਇੰਟਰਵਿਊ ਹੋਊ, ਪਰ ਇਹ ਬਾਬੇ ਨਾਨਕ ਨੇ। ਸੋ ਇੱਕ ਬੋਲੀ ਹੋਰ ਪਾਉਣ ਲੱਗੇ ਆ। ਹੋ ਜੇ ਮੁੰਡਿਆ ਵੇ ਕੰਮ ਕਰਦੀ ਵੇਖਣਾ,
ਜੇ ਮੁੰਡਿਆ ਵੇ ਕੰਮ ਕਰਦੀ ਵੇਖਣਾ,
ਬੱਠਲ ਲੈ ਦੇ ਲੋਹੇ ਦਾ ਵੇ, ਮੈਨੂੰ ਭਰ ਕੇ ਚੁਕਾ ਦੇ ਗੋਹੇ ਦਾ ਵੇ, ਮੈਨੂੰ
ਭਰ ਕੇ ਚੁਕਾ ਦੇ
ਗੋਹੇ ਦਾ ਵੇ, ਮੈਨੂੰ ਭਰ ਕੇ ਚੁਕਾ।
ਰਾਮਦੇਵ ਦੀਆਂ ਕਰੇ ਦਾਤਣਾ, ਸਾਨੂੰ ਮੂੰਹ ਨਾ ਲਾਵੇਂ, ਨੀ ਤੜਕੋ ਤੜਕੀ ਉੱਠ ਵੈਰ ਨੇ, ਤੜਕੋ ਤੜਕੀ ਉੱਠ ਵੈਰ ਨੇ, ਰਾਮਦੇਵ ਨੂੰ ਲਾਵੇਂ, ਨੀ ਪੁੱਠੇ ਸਿੱਧੇ ਆਸਣ
ਕਰਦੀ,
ਉਹ ਪੁੱਠੇ ਸਿੱਧੇ ਆਸਣ ਕਰਦੀ, ਰੀਸ ਕਰੀ ਨਾ ਜਾਵੇ। ਬਈ ਘਰਾਚੋਂ ਵਾਲੇ ਹੁਣ ਬੋਲੀ ਮੋੜ ਦੇ, ਉਹ ਘਰਾਚੋਂ ਵਾਲੇ ਹੁਣ ਬੋਲੀ ਮੋੜ ਦੇ, ਹਾਸਾ ਨਿਕਲਦਾ ਜਾਵੇ ਬਿਸਕੁਟ ਬਾਬੇ ਦੇ, ਨਿੰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਨਿੰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਨਿੰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ।
ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਸਮਰਾਲਾ, ਨੀ ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨੀ ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨਾਂ ਮੇਰਾ ਕਰਤਾਰਾ, ਨੀ ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹ ਐ ਤੂਤਾਂ ਵਾਲਾ, ਬੋਤਲ ਪੀਂਦੇ ਦਾ।
ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ,
ਨੀ ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ। ਨੀ ਜੱਟਾਂ ਦਾ ਪੁੱਤ ਬੰਨ੍ਹ ਕੇ ਚਾਦਰਾ ਫਿਰਦਾ ਮੁੱਛਾਂ ਨੂੰ ਝਾੜੀ, ਨੀ 25 ਪਿੰਡਾਂ ਨਾਲ ਯਾਰੀ ਉਸ ਦੀ, ਨੀ 25 ਪਿੰਡਾਂ ਨਾਲ ਯਾਰੀ ਉਸ ਦੀ, ਸਾਰੇ ਉਹਦੇ ਆੜੀ, ਨੀ ਗੀਜੇ ਦੇ ਵਿੱਚ ਰੱਖਦਾ ਨੱਗ, ਨੀ ਖਾਂਦਾ ਮਾੜੀ ਮਾੜੀ, ਪਟਲੀ ਨਗ ਵਰਗੀ, ਐਡਾ ਜੱਟ ਜਗਾੜੀ, ਐਡਾ ਜੱਟ ਜਗਾੜੀ, ਹੋ ਸੋਹਣੀ ਜੀ ਪੱਗ ਬੰਨ੍ਹਦਾ ਸੈਂਡੀ ਸੂਟਾਂ ਨਾਲ ਮਿਲਾ ਕੇ, ਵੇ ਭਾਂਤ ਭਾਂਤ ਦੇ ਪਾਉਣੇ ਕੱਪੜੇ, ਹੋ ਭਾਂਤ ਭਾਂਤ ਦੇ ਪਾਉਣੇ ਕੱਪੜੇ, ਪਾਉਣੀ ਬਾਂਹ ਰਖਵਾ ਕੇ ਤੂੰ ਮੇਰੇ ਮਨ ਲੱਗਿਆ,
ਪਟਲੀ ਨਗ ਵਰਗੀ, ਪਟਲੀ ਨਗ ਵਰਗੀ। ਤੁਰਦਾ ਹੁਲਾਰਾ ਖਾ ਕੇ ਤੂੰ ਮੇਰੇ ਮਨ ਲੱਗਿਆ,
ਵੇ ਤੁਰਦਾ ਹਲਾਰਾ ਖਾ ਕੇ ਤੂੰ ਮੇਰੇ ਮਨ ਲੱਗਿਆ,
ਤੁਰਦਾ ਹੁਲਾਰਾ ਖਾ ਕੇ ਵੀ ਤੂੰ ਮੇਰੇ ਮਨ ਲੱਗਿਆ।
ਸੋ ਭੈਣਾਂ ਦਾ ਗਿੱਧਾ ਵੇਖ ਲਿਆ, ਰੌਣਕਾਂ ਵੇਖ ਲਿਆ, ਪਰ ਮੈਂ ਇਹ ਵੀਰ ਭਰਾਵਾਂ ਨੂੰ ਪੁੱਛਣਾ ਚਾਹਾਂਗੀ ਜੋ ਰੌਣਕਾਂ ਦੇ ਵਿੱਚ ਵਾਧਾ ਪਾ ਰਹੇ ਨੇ, ਪਰ ਮੈਂ ਫਿਰ ਵੀ ਪੁੱਛਣਾ ਚਾਹਾਂਗੀ, ਹਾਂਜੀ, ਵੀ ਤੁਹਾਡਾ ਕੰਮ ਕੀ ਹੈ ਇੱਥੇ?
ਅਸੀਂ ਪਾਲ ਸਿੰਘ ਸਮਾਉ ਸਰ ਦੇ ਸਟੂਡੈਂਟ ਹੈ, ਅਸੀਂ ਉਹਨਾਂ ਨਾਲ ਮਲਵਈ ਗਿੱਧਾ ਪਾਇਆ ਤੇ ਸਾਰੀ ਜਿੰਨੇ ਵੀ ਸਰ ਦੇ ਫਰੈਂਡ ਸਰਕਲ ਤੇ ਦੋਸਤ ਹੈ, ਇਹ ਮਲਵਈ ਗਿੱਧਾ ਕਰਦੇ ਆ ਸਰ ਨਾਲ। ਤੇ ਅਸੀਂ ਖੁਦ ਮੈਂ 2-3 ਸਾਲ ਕੰਮ ਕੀਤਾ ਹੈ ਤੇ ਅਸੀਂ ਤਾਂ ਕਰਕੇ ਇਸ ਨੂੰ ਵੀ ਮਤਲਬ ਬੜਾਵਾ ਦੇ ਰਹੇ ਹਾਂ ਵੀ ਧੀਆਂ ਨੂੰ ਬੱਲੋ ਦੇ ਵਿੱਚ।
ਜੀ, ਲਗਾਤਾਰ ਭੰਗੜਾ ਪੈਂਦਾ ਜਾ ਰਿਹਾ ਹੈ। ਸੋ ਮੈਂ ਇੱਥੇ ਪੁੱਛਣਾ ਚਾਹਾਂਗੀ, ਜਿੱਥੇ ਹੂਕਾਂ, ਚੀਕਾਂ, ਬੋਲੀਆਂ, ਤਾੜੀਆਂ, ਹਰ ਤਰ੍ਹਾਂ ਦੀ ਰੌਣਕ ਲਗਾਈ ਜਾ ਰਹੀ ਹੈ। ਹਾਂਜੀ ਵੀਰੇ, ਕਿਸ ਤਰ੍ਹਾਂ ਇਸ ਪੂਰੇ ਮਾਹੌਲ ਨੂੰ ਤੁਸੀਂ ਇੰਜੋਏ ਕਰ ਰਹੇ ਹੋ ਤੇ ਭੈਣਾਂ ਲਈ ਕੀ ਕਹਿਣਾ ਚਾਹੋਗੇ?
ਇੰਜੋਏ ਪਤਾ ਜੀ, ਸਾਨੂੰ ਇਹ ਆ ਵੀ ਇਕੱਲਾ ਇਹ ਨਾ ਹੋਵੇ ਵੀ ਇਕੱਲਾ ਕੁੜੀਆਂ ਹੀ ਫਿਰਦੀਆਂ।
ਅੱਛਾ।
ਅਸੀਂ ਸਾਰੇ ਸਾਡੀਆਂ ਭੈਣਾਂ ਵੀਰ ਇਕੱਠੇ ਹੋ ਕੇ, ਸਾਡਾ ਇਹੀ ਬੜਾਵਾ ਹੈਗਾ ਵੀ ਭੈਣਾਂ ਵੀਰ ਸਾਰੇ ਇਕੱਠੇ ਹੋਣ, ਕੋਈ ਜਾਤ ਪਾਤ ਨਾ ਹੋਵੇ, ਕੋਈ ਇਹ ਨਾ ਹੋਵੇ ਵੀ ਮੁੰਡੇ ਆ ਨਹੀਂ ਸਕਦੇ। ਅਸੀਂ ਸਵੇਰ ਦੇ ਅੱਜ ਇੰਜੋਏ ਕਰ ਰਹੇ ਹਾਂ, ਆਪਣੀਆਂ ਬੋਲੀਆਂ ਪਾ ਰਹੇ ਹਾਂ, ਸਾਡੀਆਂ ਭੈਣਾਂ ਨਾਲ ਨੱਚ ਰਹੇ ਹਾਂ। ਅਸੀਂ ਸਾਡੀਆਂ ਆਪਣੀਆਂ ਬੋਲੀਆਂ ਭੈਣਾਂ ਸਾਡੇ ਨਾਲ ਇੰਜੋਏ ਕਰਦੀਆਂ, ਅਸੀਂ ਬੈਠੇ ਹਾਂ। ਬਸ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਕੋਈ ਨਾ ਹੋਵੇ ਵੀ ਬੰਦਾ, ਕਿਉਂਕਿ ਆਮ ਹੀ ਹੁੰਦਾ ਤੀਆਂ ਦੇ ਵਿੱਚ ਹਰ ਪਿੰਡ ਦੇ ਵਿੱਚ ਕਿ ਮੁੰਡੇ ਨਹੀਂ ਜਾ ਸਕਦੇ, ਪਰ ਇੱਥੇ ਸਾਡਾ ਪਾਲ ਸਰ ਦਾ ਇਹੀ ਬੜਾਵਾ ਕਿ ਸਾਨੂੰ ਸਪੈਸ਼ਲ ਫੋਨ ਕਰਕੇ ਕਹਿੰਦੇ ਤੁਸੀਂ ਆਉਣਾ।
ਜੀ।